ਭਰੇ ਵਿੱਚ ਦਰਬਾਰ ਲਲਕਾਰ ਕਹਿੰਦਾ, ਸੁਣੋ ਅਰਜ਼ ਮੇਰੀ ਲਾ ਧਿਆਨ ਖਾਨੋ। ਅਣਖੀ ਵੀਰ ਮੈਦਾਨ ਦੇ ਮਰਦ ਗਾਜੀ, ਤੁਸੀਂ ਸ਼ੇਰਾਂ ਦੀ ਹੋ ਸੰਤਾਨ ਖਾਨੋ। ਹਜ਼ਰਤ ਅਲੀ ਦੇ ਨਾਮ ਤੇ ਮਰਨ ਵਾਲੇ, ਧਨੀ ਤੇਗ ਦੇ ਤੁਸੀਂ ਬਲਵਾਨ ਖਾਨੋ। ਤੁਸੀਂ ਉਹਨਾਂ ਦੇ ਪੁੱਤ ਤੇ ਪੋਤਰੇ ਹੋ ਜਿਨ੍ਹਾਂ ਫਤਿਹ ਕੀਤਾ ਹਿੰਦੁਸਤਾਨ ਖਾਨੋ। ਧਾਂਕ ਤੁਸਾਂ ਦੀ ਫਰਸ਼ ਤੋਂ ਅਰਸ਼ ਤੋੜੀ, ਥਰ ਥਰ ਕੰਬਦੇ ਸਾਰੇ ਜਹਾਨ ਖਾਨੋ। ਐ ਪਰ ਕਹਿ ਰਹੇ ਤੁਸਾਂ ਦੇ ਜਿਉਂਦਿਆਂ ਹੀ ਕਾਫਰ ਮੱਲ ਕੇ ਬਹਿ ਗਏ ਮੈਦਾਨ ਖਾਨੋ। ਸਾਡੇ ਦੇਸ਼ ਵਿੱਚ ਛਾਉਣੀਆਂ ਆਣ ਪਾਈਆਂ ਤੇ ਲੱਗੇ ਜ਼ੋਰ ਨਾਲ ਕਰ ਉਗਰਾਨ ਖਾਨੋ। ਕੱਢੋ ਮਾਰ ਕੇ ਦੇਸ਼ ਚੋਂ ਕਾਫਰਾਂ ਨੂੰ, ਬਾਕੀ ਛੱਡੋ ਨਾ ਨਾਮ ਨਿਸ਼ਾਨ ਖਾਨੋ। ਉਹ ਮੇਰੇ ਪੰਜ ਪੁੱਤਰ ਪੰਜੇ ਤੁਸਾਂ ਖਾਤਰ ਚੱਲੇ ਦੇਸ਼ ਤੋਂ ਵਾਰਨ ਪ੍ਰਾਣ ਖਾਨੋ। ਅੱਗੇ ਇਹ ਹੋਸਨ ਮਗਰ ਤੁਸੀਂ ਜਾਇਓ, ਦਿਓ ਵਾਂਗ ਬਹਾਦਰਾਂ ਜਾਨ ਖਾਨੋ। ਸੀਤਲ ਸੜਦਾ ਸੀਨਾ ਹੋਵੇ ਵੇਖ ਮੇਰਾ, ਸਾਡੇ ਫਤਿਹ ਦੇ ਝੁੱਲਦੇ ਨਿਸ਼ਾਨ ਖਾਨੋ। ਪਰ ਮੈਂ ਦੋਸਤ ਮੁਹੰਮਦ ਖਾਨ ਦਾ ਦਿਲੋਂ ਸਜਦਾ ਕਰਦਾ, ਉਸ ਬੰਦੇ ਨੂੰ ਦਿਲੋਂ ਸਲੂਟ ਆ। ਤੁਸੀਂ ਕਹੋਗੇ ਦੁਸ਼ਮਣ ਨੂੰ ਡਿਆਂ ਸਲੂਟ ਮਾਰਨ, ਉਹ ਚਾਹੇ ਦੁਸ਼ਮਣ ਹੈ ਪਰ ਉਹਨੇ ਆਪਣੇ ਪੰਜ ਪੁੱਤ, ਜਿਹੜੇ ਉਹਦੇ ਆਪਣੇ ਸਕੇ ਪੰਜ ਪੁੱਤ ਸੀ ਨਾ ਸਕੇ, ਉਹਨੇ ਪੰਜ ਪੁੱਤ ਸ਼ਹੀਦੀ ਗਾਨੇ ਬੰਨ੍ਹ ਕੇ ਅੱਗੇ ਲਾਏ। ਉਹਨਾਂ ਆਪਣੇ ਮੁੰਡਿਆਂ ਨੂੰ ਆਖਿਆ, ਕਹਿਣ ਲੱਗੇ ਜੇ ਤੁਸੀਂ ਜੀਂਦੇ ਰਹਿ ਮੇਰਾ ਦੇਸ਼ ਗੁਲਾਮ ਹੋ ਗਿਆ ਤੇ ਤੁਹਾਡੀ ਜਵਾਨੀ ਧ੍ਰਿਗ ਹੈ ਭਾਈ। ਉਹਨੇ ਆਪਣੀ ਕੌਮ ਨੂੰ ਆਖਿਆ, ਮੇਰੇ ਪੰਜ ਪੁੱਤ ਅੱਗੇ ਹੋ ਕੇ ਲੜਨਗੇ, ਤੁਸੀਂ ਇਹਨਾਂ ਦੇ ਪਿੱਛੇ ਹੋ ਕੇ ਲੜਿਓ ਪਿੱਛੇ। ਮੁਹੰਮਦ ਅਫਜ਼ਲ ਖਾਨ, ਮੁਹੰਮਦ ਅਕਬਰ ਖਾਨ, ਗੁਲਾਮ ਹੈਦਰ ਖਾਨ, ਮੁਹੰਮਦ ਆਜ਼ਮ ਖਾਨ ਤੇ ਮੁਹੰਮਦ ਅਕਰਮ ਖਾਨ, ਇਹ ਪੰਜ ਪੁੱਤਰ ਇੱਕ ਤੋਂ ਇੱਕ ਤੋਂ ਚੜ੍ਹਦੀ ਜਵਾਨੀ ਅੱਗੇ ਅੱਗੇ ਆ ਰਹੇ ਨੇ। ਤੀਹ ਹਜ਼ਾਰ ਮੁਲਖਈਆ ਲਿਆ, ਤੀਹ ਹਜ਼ਾਰ। ਸੈਨਾਪਤੀ ਹੈ ਛੰਮੀ ਖਾਨ। ਇਹ ਜਦੋਂ ਸਤਾਈ ਅਪ੍ਰੈਲ ਨੂੰ ਆ ਗਏ ਨਾ ਲੁੰਡੀ ਖਾਨੇ, ਇੱਥੇ ਇਹਨਾਂ ਨੇ ਇੱਕ ਬਹੁਤ ਵੱਡਾ ਝੂਠ ਇਲਾਕੇ 'ਚ ਬੋਲਿਆ, ਬਹੁਤ ਵੱਡਾ ਝੂਠ। ਉਹ ਝੂਠ ਇਹ ਹੈ, ਇਹ ਨਾਲ ਲਿਆਏ ਸੀ ਧਾਰਮਿਕ ਬੰਦੇ ਜਿਨ੍ਹਾਂ ਨੇ ਹਰੇ ਚੋਲੇ ਪਾਏ ਆ, ਕੁੱਲੇ ਵਾਲੀਆਂ ਪੱਗਾਂ ਬੱਧੀਆਂ, ਗਲ ਹਰੇ ਰੰਗ ਦੀਆਂ ਮਾਲਾ ਪਾਈਆਂ, ਇੱਕ ਇੱਕ ਤਸਬੀਹ ਉਹਨਾਂ ਨੇ ਹੱਥ ਵਿੱਚ ਪਕੜੀ ਹੈ ਤੇ ਮਣਕੇ ਤੇ ਮਣਕਾ ਠਾਹ ਮਣਕਾ ਮਾਰਨ ਡਿਆ। ਤੇ ਧਰਮ ਦੇ ਠੇਕੇਦਾਰਾਂ ਨੇ ਝੂਠ ਪਤਾ ਕੀ ਬੋਲਿਆ? ਇੱਕ ਬੇਨਤੀ ਕਰਦਾ ਹਾਂ ਤੁਹਾਨੂੰ, ਆਮ ਬੰਦਾ ਨਹੀਂ ਕਦੇ ਮਾਰ ਸਕਦਾ। ਜਦੋਂ ਤੁਹਾਨੂੰ ਮਾਰਾਂਗੇ ਅਸੀਂ ਮਾਰਾਂਗੇ ਅਸੀਂ, ਆਮ ਬੰਦਾ ਨਹੀਂ ਮਾਰ ਸਕਦਾ। ਸਾਡੀ ਸਾਡੀ ਕੌਮ ਨੂੰ ਕੋਈ ਨੁਕਸਾਨ ਨਹੀਂ ਕਰ ਸਕਦਾ ਜੇ ਸਾਡੀ ਕੌਮ ਦਾ ਧਾਰਮਿਕ ਬੰਦਾ ਝੂਠ ਨਾ ਬੋਲੇ। ਤੇ ਉਹ ਜਿਹੋ ਜਿਹਾ ਅੰਦਰੋਂ ਉਹੋ ਜਿਹਾ ਬਾਹਰੋਂ ਚਾਹੀਦਾ, ਜਿਹੋ ਜਿਹਾ ਬਾਹਰੋਂ ਉਹੋ ਜਿਹਾ ਅੰਦਰਾਂ ਚ ਅੰਦਰੋਂ ਚਾਹੀਦਾ। ਅੱਜ ਸਾਡੀ ਕੌਮ ਦਾ ਠੇਕਾ ਜਿੰਨਾ ਬਹੁਤਾ ਚੁੱਕਿਆ ਨਾ ਠੇਕਾ, ਉਹਨਾਂ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਫੋਟੋਆਂ ਵੀ ਇਹੋ ਜਿਹੀਆਂ ਬਣਾਈਆਂ। ਗੁਰਪੁਰਬ ਮਨਾ ਕੇ ਹਟੇ ਨਾ ਆਪਾਂ, ਪਤਾ ਉਹਨਾਂ ਤਸਵੀਰਾਂ ਕਿਹੋ ਜਿਹੀਆਂ ਆਪਣੇ ਠਾਠਾਂ ਚ ਲਾਈਆਂ। ਗੁਰੂ ਨਾਨਕ ਦੇਵ ਮਹਾਰਾਜ ਚੌਂਕੜਾ ਮਾਰ ਕੇ ਬੈਠੇ ਆ, ਇੱਕ ਬੰਨੇ ਕੇਲੇ, ਦੂਜੇ ਬੰਨੇ ਅੰਗੂਰ, ਦੋ ਤਿੰਨ ਮਾਲਾ ਸਿਰ 'ਚ, ਦੋ ਤਿੰਨ ਮਹਾਰਾਜ ਦੇ ਗੁੱਟ ਨੂੰ ਐ ਆਈਬ੍ਰੋ ਬਣਾਏ ਹੋਏ, ਗੋਰਾ ਨਿਸ਼ੋਰ ਰੰਗ, ਲਾਲ ਗੱਲਾਂ, ਗੁਲਾਬ ਦੀਆਂ ਪੰਖੜੀਆਂ ਵਰਗੇ ਮਹਾਰਾਜ ਦੇ ਲਬ, ਕੂਲੀਆਂ ਕੂਲੀਆਂ ਅੱਡੀਆਂ, ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜ਼ਿੰਦਗੀ 'ਚ ਕਦੇ ਤੁਰ ਕੇ ਹੀ ਨਹੀਂ ਵੇਖਿਆ ਹੁੰਦਾ। ਗੁਰੂ ਨਾਨਕ ਦੇਵ ਮਹਾਰਾਜ ਦੇ ਪੈਰ ਇਸ ਤਰ੍ਹਾਂ ਦੇ ਨਹੀਂ ਸੀਗੇ। ਆ ਬਜ਼ੁਰਗ ਸਾਡੇ ਬੈਠੇ ਆ, ਇਹਨਾਂ ਨੂੰ ਪੁੱਛੋ ਹਲ ਵਾਹੁਣ ਵਾਲਿਆਂ ਦੇ ਪੈਰ ਕਿਹੋ ਜਿਹੇ ਹੁੰਦੇ ਆ। ਇਹਨਾਂ ਨੂੰ ਪੁੱਛੋ ਜਦੋਂ ਪੁਰਾਣੀ ਲੈ ਕੇ ਬਲਦ ਹਾਕਦੇ ਸੀਗੇ, ਉਦੋਂ ਪੈਰਾਂ ਦੀਆਂ ਤੇ ਹੱਥਾਂ ਦੀਆਂ ਬਿਆਈਆਂ ਪਾੜਦੀਆਂ ਸੀ ਕਿ ਨਹੀਂ ਪਾੜਦੀਆਂ? ਉਹਨਾਂ ਉਹ ਤਸਵੀਰਾਂ ਨਹੀਂ ਲਾਉਣੀਆਂ, ਕਿਉਂਕਿ ਤੁਸੀਂ ਕਹੋਗੇ ਬਾਬਾ ਜਿਹੜੇ ਬਾਬੇ ਦੀ ਤੇਰੇ ਗੁਰਦੁਆਰੇ ਤਸਵੀਰ ਲੱਗੀ ਉਹਦੀਆਂ ਤੇ ਅੱਡੀਆਂ ਦੀਆਂ ਬਿਆਈਆਂ ਪਾਟੀਆਂ ਤੇ ਤੂੰ ਐ ਕੂਲੀਆਂ ਲਈ ਫਿਰਨ ਡਿਆ, ਕੰਮ ਧੰਦਾ ਕਰਿਆ ਕਰ ਹਾਂ ਕੋਈ। ਉਹਨਾਂ ਨੇ ਜਿਹੋ ਜਿਹਾ ਆਪ ਰਾਜ ਭਾਗ ਠਾਠ ਭੋਗਣਾ, ਉਹੋ ਜਿਹੀਆਂ ਤਸਵੀਰਾਂ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਲਾਤੀਆਂ। ਅਸਲ ਵਿੱਚ ਇਹ ਤਸਵੀਰ ਸੋਭਾ ਸਿੰਘ ਦੀ ਆ, ਗੁਰੂ ਨਾਨਕ ਸਾਹਿਬ ਦੀ ਤਸਵੀਰ ਨਹੀਂ ਗੀ। ਗੁਰੂ ਨਾਨਕ ਦੇਵ ਮਹਾਰਾਜ ਦੀ ਤਸਵੀਰ ਨਹੀਂ ਏ। ਉਹ ਸੋਭਾ ਸਿੰਘ ਨੇ ਆਪਣੀ ਤਸਵੀਰ ਬਣਾ ਦਿੱਤੀ, ਅਸੀਂ ਸੋਭਾ ਸਿੰਘ ਦੀ ਤਸਵੀਰ ਦੀ ਪੂਜਾ ਕਰੀ ਜਾ ਰਹੇ ਭਾਈ। ਤੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦਾ ਪੁਰਬ ਮਨਾ ਕੇ ਹਟਿਓ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਤਿੰਨਾਂ ਚੀਜ਼ਾਂ ਤੇ ਜ਼ੋਰ ਦਿੱਤਾ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਇਹ ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਟੋਟਲ ਵਿਆਖਿਆ, ਟੋਟਲ ਵਿਆਖਿਆ, ਸੰਪੂਰਨ ਵਿਆਖਿਆ। ਖੈਰ ਮੈਂ ਲਾਂਭੇ ਨਾ ਜਾਵਾਂ, ਬੇਨਤੀ ਕਰ ਰਿਹਾ, ਧਰਮ ਦੇ ਠੇਕੇਦਾਰਾਂ ਨੇ ਬੋਲਿਆ ਝੂਠ। ਉਹ ਧਰਮ ਦੇ ਠੇਕੇਦਾਰ ਆਵਾਜ਼ ਮਾਰ ਕੇ ਇਲਾਕੇ ਦੇ ਮੁੰਡੇ ਇਕੱਠੇ ਕਰਕੇ ਕਹਿੰਦੇ, ਉਹ ਮੁੰਡਿਓ ਇਹ ਲੱਗੀ ਆ ਜਹਾਦ ਦੀ ਜੰਗ ਹੋਣ। ਜਹਾਦ ਮਤਲਬ ਧਰਮ, ਇਹ ਲੱਗੀ ਧਰਮ ਦੀ ਜੰਗ ਹੋਣ। ਜੇ ਤੇ ਜਿੱਤ ਗਏ ਤੇ ਰਾਜ ਭਾਗ, ਤੇ ਜੇ ਮਰ ਗਏ ਤੇ ਅਗਲੇ ਬੰਨੇ ਜੰਨਤ ਮਿਲੇਗੀ, ਜੰਨਤ। ਮੁੰਡਿਆਂ ਨੇ ਆਖਿਆ ਜੰਨਤ 'ਚ ਕੀ ਕੁਝ ਮਿਲਦਾ? ਉਹ ਕਹਿੰਦੇ ਅੰਗੂਰਾਂ ਵਾਲੀ ਤਾਜੀ ਸ਼ਰਾਬ, ਸੱਤ ਸੱਤ ਹੂਰਾਂ, ਇਹ ਕੁਝ ਤੁਹਾਨੂੰ ਅਗਲੇ ਬੰਨੇ ਜੰਨਤ 'ਚ ਮਿਲੇਗਾ। ਅੰਗੂਰਾਂ ਵਾਲੀ ਸ਼ਰਾਬ, ਅਗਲੇ ਬੰਨੇ ਸੱਤ ਸੱਤ ਹੂਰਾਂ ਤੁਹਾਨੂੰ ਮਿਲਣੀਆਂ। ਤੇ ਜੇ ਇਹੋ ਜਿਹਾ ਲਾਲਚ ਧਰਮ ਦੇ ਠੇਕੇਦਾਰ ਦੇਣ ਤੇ ਮਰਨ ਨੂੰ ਕਿਹਦਾ ਨੀ ਜੀ ਕਰਦਾ? ਉਹ ਤੇ ਬਦੋ ਬਦੀ ਗੋਲੀ ਗਾਰੀ ਛਾਤੀ ਕਰੋ ਵੀ ਮੈਂ ਮਰਾਂ ਹਾਂ ਪਹਿਲੋਂ। ਉਹ ਧਰਮ ਦੇ ਠੇਕੇਦਾਰਾਂ ਨੇ ਬੋਲਿਆ ਝੂਠ। ਇੱਥੇ ਦਸ ਹਜ਼ਾਰ ਮੁੰਡਾ ਵਿਚਾਰਾ ਉਹ ਫਸਾ ਕੇ ਰੱਖ ਦਿੱਤਾ, ਪਿੱਛੋਂ ਤੀਹ ਹਜ਼ਾਰ ਆਇਆ, ਇਹਨਾਂ ਦਸ ਹਜ਼ਾਰ ਨੂੰ ਦੇ ਕੇ ਲੋਲੀਪੌਪ ਤੇ ਨਾਲ ਇਹਨਾਂ ਨੂੰ ਵੀ ਤੋਰ ਲਿਆ ਵੀ ਚਲੋ ਹਾਂ। ਹੁਣ ਜਦੋਂ ਚਾਲੀ ਹਜ਼ਾਰ ਮੁਲਖਈਏ ਨੇ ਆਣ ਕੇ ਜਮਰੌਦ ਨੂੰ ਪਾਇਆ ਘੇਰਾ ਜੀ, ਹਰੀ ਸਿੰਘ ਨਲੂਏ ਦੇ ਹੱਥ 'ਚ ਕੱਲੀ ਸ੍ਰੀ ਸਾਹਿਬ ਨਾ ਵੇਖਿਓ ਨੰਬਰ ਇੱਕ, ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਕਦੇ ਗੰਢਾ ਭਾਂਦਾ ਨਾ ਵੇਖੀ ਜਾਇਆ ਕਰੋ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਘੋੜਿਆ ਸਵਾਰੀ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸ਼ਸਤਰ ਵਿਦਿਆ ਦੇਣ ਵਾਲਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਆ।
ਤੇ ਹਰੀ ਸਿੰਘ ਨਲੂਏ ਦੇ ਹੱਥ ਵਿੱਚ ਕੱਲੀ ਸ੍ਰੀ ਸਾਹਿਬ ਨਾ ਵੇਖਿਓ, ਹਰੀ ਸਿੰਘ ਨਲੂਏ ਨੂੰ ਦੁਨੀਆ ਦੀਆਂ ਸੱਤ ਭਾਸ਼ਾਵਾਂ ਆਉਂਦੀਆਂ ਨੇ, ਸੱਤ ਭਾਸ਼ਾਵਾਂ ਹਰੀ ਸਿੰਘ ਨਲੂਏ ਨੂੰ। ਉਹ ਸੱਤਾਂ ਭਾਸ਼ਾਵਾਂ ਦਾ ਗਿਆਤਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਜੇ ਸਭ ਤੋਂ ਜ਼ਿਆਦਾ ਕੋਈ ਪੜ੍ਹਿਆ, ਇੱਕ ਲਹਿਣਾ ਸਿੰਘ ਸੰਧਾਵਾਲੀਆ ਤੇ ਦੂਜਾ ਹਰੀ ਸਿੰਘ ਨਲੂਆ। ਪੜ੍ਹੇ ਤੇ ਸਾਰੇ ਸਨ, ਪਰ ਇਹ ਦੋ ਜਰਨੈਲ ਉੱਚ ਕੋਟੀ ਦੀ ਵਿੱਦਿਆ ਹਾਸਲ ਕਰਕੇ ਬੈਠੇ ਸੀ। ਸਭ ਤੋਂ ਵੱਧ ਮਸ਼ਵਰਾ ਸ਼ੇਰੇ ਪੰਜਾਬ ਇਹਨਾਂ ਦੋਨਾਂ ਨਾਲ ਕਰਿਆ ਕਰਦਾ ਸੀ ਜਦੋਂ ਕਿਤੇ ਸਟੱਡੀ ਦੀ ਗੱਲ ਆ ਜਾਂਦੀ ਸੀ। ਇੱਕ ਹੋਰ ਬੇਨਤੀ ਕਰਦੇ ਹਾਂ, ਜਦੋਂ ਕੋਈ ਸ਼ੇਰੇ ਪੰਜਾਬ ਨੂੰ ਕਹਿੰਦਾ ਸੀ ਨਾ ਗੁਰਦੁਆਰਾ ਬਣਾਉਣਾ ਜੀ, ਤੇ ਸ਼ੇਰੇ ਪੰਜਾਬ ਕਹਿੰਦਾ ਹੁੰਦਾ ਸੀ ਪਹਿਲਾਂ ਵਿੱਦਿਆ ਦਾ ਕੇਂਦਰ ਸਕੂਲ ਬਣਾ, ਫਿਰ ਤੈਨੂੰ ਗੁਰਦੁਆਰਾ ਬਣਾਉਣ ਦੀ ਆਗਿਆ ਦਵਾਂਗੇ। ਜੇ ਮੁਸਲਮਾਨ ਕਹਿੰਦਾ ਸੀ ਨਾ ਮੈਂ ਮਸਜਿਦ ਬਣਾਉਣੀ ਹੈ, ਤੇ ਸ਼ੇਰੇ ਪੰਜਾਬ ਕਹਿੰਦਾ ਸੀ ਪਹਿਲਾਂ ਮਦਰਸਾ ਬਣਾ, ਉੱਥੇ ਬੱਚਿਆਂ ਨੂੰ ਆਪਣੇ ਧਰਮ ਦੀ ਤਾਲੀਮ ਦੇ ਤੇ ਫਿਰ ਤੈਨੂੰ ਮਸਜਿਦ ਬਣਾਉਣ ਦੀ ਆਗਿਆ ਮਿਲੂਗੀ। ਭਾਈ ਜੇ ਵਿਦਿਆ ਹੈ ਤੇ ਰਾਜ ਭਾਗ, ਜੇ ਵਿਦਿਆ ਨਹੀਂ ਤੇ ਰਾਜ ਭਾਗ ਕਾਹਦਾ? ਗੁਰਬਾਣੀ ਵਿੱਚੋਂ ਪੜ੍ਹਦੇ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਪੜ੍ਹ ਲਿਆ ਨਾ ਤੁਸਾਂ ਨੇ, ਲੇਕਿਨ ਤੁਹਾਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਉਹਦਾ ਹਸ਼ਰ ਕੀ ਬਣ ਡਿਆ ਭਾਈ। ਪਹਿਲੋਂ ਇਲੈਕਸ਼ਨ ਹੁੰਦੀ ਸੀਗੀ, ਵੋਟਾਂ ਪਾਈ ਕੇ ਇਕਾਨਵੇਂ ਬੰਦੇ ਜਾਂਦੇ ਸੀਗੇ, ਉਹ ਇਲੈਕਸ਼ਨ ਵਾਲਾ ਟੈਂਟਾ ਹੀ ਵੜਤਾ ਉਹਨਾਂ ਨੇ। ਹੁਣ ਉਹਨਾਂ ਕਰ ਲਈ ਸਿਲੈਕਸ਼ਨ ਤੇ ਇਕਾਨਵਿਆਂ ਤੋਂ ਲੈ ਆਂਦੇ ਇਕੱਤੀ, ਤੇ ਜਿਹੜੇ ਇਕੱਤੀ ਬੰਦੇ ਬਹਿਣਗੇ ਉਹ ਇਕੱਲੇ ਤੁਹਾਡੇ ਨਹੀਂ ਬਹਿਣੇ, ਉਹ ਚ ਭਾਜਪਾ ਨੇ ਵੀ ਆਪਣੇ ਬੰਦੇ ਵਾੜਨੇ ਆ ਤੁਹਾਡੀਆਂ ਜੜ੍ਹਾਂ 'ਚ ਤੇਲ ਦੇਣ ਵਾਸਤੇ। ਉਹਦੇ ਵਿੱਚ ਦਿੱਲੀ ਨੇ ਆਪਣੇ ਬੰਦੇ ਵਾੜਨੇ ਆ, ਕਿਉਂਕਿ ਤੁਹਾਡੇ ਕੋਲ ਇੱਕ ਸੌ ਚਾਲੀ ਸਾਲ ਤੋਂ ਵੱਧ ਪੁਰਾਣੀ ਉਹ ਯੂਨੀਵਰਸਿਟੀ ਆ, ਇੱਕ ਸੌ ਚਾਲੀ ਸਾਲ ਤੋਂ ਵੱਧ ਉਹ ਪੁਰਾਣੀ ਯੂਨੀਵਰਸਿਟੀ ਆ ਪੁਰਾਣੀ। ਤੇ ਜੇ ਤੁਹਾਡੇ ਕੋਲ ਇਹੋ ਜਿਹੇ ਵਿੱਦਿਅਕ, ਅੱਜ ਤੁਹਾਡੀ ਉਹ ਯੂਨੀਵਰਸਿਟੀ ਖੋਈ ਜਾਣੀ ਆ, ਉਹਦੇ ਤੋਂ ਬਾਅਦ ਆਕਾਸ਼ ਅੰਮ੍ਰਿਤਸਰ ਦਾ ਖਾਲਸਾ ਕਾਲਜ ਖੋਇਆ ਜਾਵੇਗਾ, ਉਹਦੇ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਖੋਈ ਜਾਵੇਗੀ। ਜਦੋਂ ਤੁਹਾਡੇ ਕੋਲੋਂ ਏਡੇ ਏਡੇ ਵੱਡੇ ਵਿੱਦਿਆ ਦੇ ਅਦਾਰੇ ਖੋਹ ਲਏ ਗਏ, ਫਿਰ ਉਹਨਾਂ ਦੀ ਮਰਜ਼ੀ ਆ ਜੋ ਮਰਜ਼ੀ ਪੜਾਉਣ। ਹੁਣ ਇੱਕ ਐਫੀਡੇਵਿਟ ਦੇ ਤਿਆਰ ਕਰਾਉਣ, ਪਤਾ ਕੀ, ਜਿਨ੍ਹਾਂ ਨੇ ਯੂਨੀਵਰਸਿਟੀ ਵਿੱਚ ਰਹਿਣਾ ਚੰਡੀਗੜ੍ਹ, ਉਹ ਲਿਖਤੀ ਤੌਰ ਤੇ ਦੇਣਗੇ ਵੀ ਜਦੋਂ ਤੱਕ ਚੰਡੀਗੜ੍ਹ ਦੀ ਯੂਨੀਵਰਸਿਟੀ ਵਿੱਚ ਪੜ੍ਹਨਗੇ ਉਹ ਕਦੇ ਜ਼ਿੰਦਗੀ 'ਚ ਅੰਦੋਲਨ ਨਹੀਂ ਕਰਨਗੇ। ਚੰਡੀਗੜ੍ਹ ਦੀ ਯੂਨੀਵਰਸਿਟੀ ਜੋ ਮਰਜ਼ੀ ਹੋਵੇ, ਤੁਸੀਂ ਰੋਸ ਪ੍ਰਦਰਸ਼ਨ ਨਹੀਂ ਕਰ ਸਕਦੇ, ਤੁਸੀਂ ਅੰਦੋਲਨ ਨਹੀਂ ਕਰ ਸਕਦੇ। ਆ ਵੀ ਹੱਥ ਵਢਾ ਕੇ ਲੈਣ ਡਏ ਆ। ਇਸ ਕਰਕੇ ਮੈਂ ਬੇਨਤੀ ਕਰਦਾ ਮੇਰੇ ਨੌਜਵਾਨ ਵੀਰੋ, ਦਸ ਨਵੰਬਰ ਨੂੰ ਚੰਡੀਗੜ੍ਹ ਦੀ ਧਰਤੀ ਤੇ ਅੰਦੋਲਨ ਆ, ਸਟੂਡੈਂਟ ਵੱਲੋਂ ਰੱਖਿਆ ਗਿਆ, ਉਹਨਾਂ ਵੀਰਾਂ ਵੱਲੋਂ, ਮੇਰੀਆਂ ਭੈਣਾਂ ਵੱਲੋਂ। ਜਿੰਨਾ ਤੁਹਾਡੇ ਕੋਲੋਂ ਹੋ ਸਕੇ ਜੇ ਪਹੁੰਚ ਸਕੋ ਤੇ ਮੇਰੀ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਜ਼ਰੂਰ ਪਹੁੰਚਿਓ। ਜੇ ਤੁਹਾਡੇ ਕੋਲ ਇਹ ਚੀਜ਼ਾਂ ਨਾ ਰਹਿ ਗਈਆਂ ਤੇ ਨਾ ਉਹਦੇ ਤੋਂ ਬਾਅਦ ਨਾ ਤੁਹਾਡੇ ਕੋਲ ਸਟੇਜਾਂ ਰਹਿਣੀਆਂ ਤੇ ਨਾ ਤੁਹਾਡੇ ਕੋਲ ਬੁਲਾਰੇ ਰਹਿ ਜਾਣੇ ਜੇ ਬੋਲਣ ਵਾਲੇ। ਹੌਲੀ ਹੌਲੀ ਦੁਸ਼ਮਣ ਤੁਹਾਡੇ ਸਿਰ ਤੇ ਚੜ੍ਹਦਾ ਜਾ ਰਿਹਾ, ਅਸੀਂ ਲੰਗਰਾਂ 'ਚੋਂ ਭੀੜ ਨਹੀਂ ਕੱਢਣ ਡਏ। ਹੌਲੀ ਹੌਲੀ ਦੁਸ਼ਮਣ ਤੁਹਾਡੇ ਮੋਢਿਆਂ ਤੇ ਬਹਿ ਗਿਆ, ਸਿਰ ਤੇ ਬਹਿਣ ਦੀ ਤਿਆਰੀ ਕਰਨ ਡਿਆ। ਤੇ ਮੈਂ ਕਹਿੰਦਾ ਵਾਂ ਵੀ ਗੁਰੂ ਨਾਨਕ ਸਾਹਿਬ ਦੇ ਚੋਲੇ ਦਾ ਮੇਲਾ ਆ ਗਿਆ, ਜੇ ਚਾਚੇ ਨੇ ਫਲਾਨੀ ਪੈਲੀ 'ਚ ਲੰਗਰ ਲਾਇਆ ਜਲੇਬੀਆਂ ਤੇ ਮੈਂ ਲਾਗੇ ਹਿੱਕ ਤੇ ਦੀਵਾ ਬਾਲਣਾ।
ਜੇ ਫਲਾਣੇ ਨੇ ਪਕੌੜੇ ਵਰਤਾਏ ਆ ਤੇ ਮੈਂ ਪੀਜ਼ਾ ਬਰਗਰ ਵਰਤਾਉਣਾ। ਅਸੀਂ ਤੇ ਇੱਥੋਂ ਨਹੀਂ ਨਿਕਲਣ ਦੇ ਤੇ ਯੂਨੀਵਰਸਿਟੀਆਂ ਕਿੱਥੋਂ ਬਚਾਉਣੀਆਂ ਭਾਈ ਅਸੀਂ? ਇਸ ਕਰਕੇ ਲੰਗਰ ਲਾਓ, ਪਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਆਪਣੀਆਂ ਯੂਨੀਵਰਸਿਟੀਆਂ, ਆਪਣੇ ਕਾਲਜ, ਆਪਣੇ ਸਕੂਲ ਵੀ ਬਚਾਓ ਤੇ ਧਿਆਨ ਰੱਖੋ ਜੇ ਬਚਣਾ ਜੇ ਤੇ, ਨਹੀਂ ਤੇ ਸਾਡੇ ਪੱਲੇ ਰਹਿਣਾ ਕੱਖ ਨਹੀਂ ਜੀ। ਇਹ ਮੈਂ ਬੇਨਤੀ ਕਰਨੀ ਸੀ, ਕਰ ਦਿੱਤੀ। ਸੱਤਾਂ ਭਾਸ਼ਾਵਾਂ ਦਾ ਗਿਆਤਾ ਸਰਦਾਰ ਹਰੀ ਸਿੰਘ ਨਲੂਆ ਜਿਹੜਾ ਬਿਮਾਰ ਪਿਆ ਹੋਇਆ ਤੇ ਚਾਲੀ ਹਜ਼ਾਰ ਮੁਲਖਈਏ ਨੇ ਆਣ ਕੇ ਜਮਰੌਦ ਦੇ ਕਿਲੇ ਨੂੰ ਘੇਰਾ ਪਾ ਲਿਆ। ਅੰਦਰ ਲੜਨ ਵਾਲੇ ਕਿੰਨੇ ਬੈਠੇ ਆ ਜੀ? ਇੱਕ ਹਜ਼ਾਰ ਦੇ ਲਗਭਗ, ਬਾਰਾਂ ਕੁ ਸੌ ਦੇ ਲਗਭਗ ਆ। ਤੇ ਅੰਦਰ ਦਸ ਤੋਪਾਂ ਵੱਡੀਆਂ, ਬਾਰਾਂ ਤੋਪਾਂ ਛੋਟੀਆਂ ਨੇ। ਇੱਕ ਬੰਨੇ ਚਾਲੀ ਹਜ਼ਾਰ ਤੇ ਦੂਜੇ ਬੰਨੇ ਇੱਕ ਹਜ਼ਾਰ ਦੇ ਲਗਭਗ ਲੜਨ ਵਾਲੇ ਸਰਦਾਰ ਮਹਾ ਸਿੰਘ ਮੀਰਪੁਰੀਆ ਜਿਹੜਾ ਜਥੇਦਾਰ ਬਣ ਕੇ ਬੈਠਾ। ਇਹ ਕਿਲੇ ਦਾ ਨਾਂ ਸੀ ਜਮਰੌਦ। ਉਹ ਜਮਰੌਦ ਤੋਂ ਬਦਲ ਕੇ ਹਰੀ ਸਿੰਘ ਨਲੂਏ ਨੇ ਗੁਰੂ ਕਲਗੀਧਰ ਮਹਾਰਾਜ ਦੇ ਛੋਟੇ ਫਰਜ਼ੰਦ ਬਾਬਾ ਫਤਿਹ ਸਿੰਘ ਦੇ ਨਾਮ ਤੇ ਰੱਖਿਆ ਸੀ ਕਿਲਾ ਫਤਿਹਗੜ੍ਹ ਸਾਹਿਬ। ਸਤਾਰਾਂ ਅਕਤੂਬਰ ਨੂੰ ਇਹਦੀ ਨੀਂਹ ਰੱਖੀ ਸੀ ਅਠਾਰਾਂ ਸੌ ਛੱਤੀ ਈਸਵੀ ਦੇ ਵਿੱਚ। ਸਤਾਰਾਂ ਅਕਤੂਬਰ ਨੂੰ ਨੀਂਹ ਰੱਖੀ, ਇੱਕ ਮਹੀਨੇ ਦੇ ਵਿੱਚ ਵਿੱਚ ਕਿਲਾ ਤਿਆਰ ਕਰ ਲਿਆ। ਸਭ ਤੋਂ ਪਹਿਲਾਂ ਭੈਣਾ, ਜਿਹੜਾ ਤੁਸੀਂ ਸਹਿਜ ਪਾਠ ਕੀਤੇ ਆ ਨਾ, ਹਰੀ ਸਿੰਘ ਨਲੂਏ ਨੇ ਕਿਲੇ 'ਚ ਸਹਿਜ ਪਾਠ ਕਰਵਾਇਆ ਸੀਗਾ ਤੇ ਫਿਰ ਨਾਂ ਉਹਦਾ ਬਦਲਿਆ ਸੀਗਾ। ਉਹ ਨਾਂ ਬਦਲ ਕੇ ਰੱਖ ਦਿੱਤਾ ਫਤਿਹਗੜ੍ਹ ਸਾਹਿਬ। ਹੁਣ ਦੁਸ਼ਮਣ ਨੇ ਹਮਲਾ ਕਰ ਦਿੱਤਾ ਉਨੱਤੀ ਅਪ੍ਰੈਲ ਵਾਲੇ ਦਿਨ। ਜਦੋਂ ਹਮਲਾ ਕੀਤਾ ਗਿਆ ਉਨੱਤੀ ਅਪ੍ਰੈਲ ਵਾਲੇ ਦਿਨ, ਲੜਦਿਆਂ ਲੜਦਿਆਂ ਕਿਲੇ ਦੀ ਇੱਕ ਦੀਵਾਰ ਢਹਿ ਗਈ ਸੀ। ਲੜਦਿਆਂ ਲੜਦਿਆਂ ਕਿਲੇ ਦੀ ਇੱਕ ਦੀਵਾਰ, ਅੱਧੀ ਰਾਤ ਹੋਈ ਤੇ ਮੁਹੰਮਦ ਅਫਜ਼ਲ ਖਾਨ ਨਾ ਉੱਠਿਆ, ਮਲਕੜੇ 'ਚ ਲੱਗਾ ਤੁਰਨ ਤੇ ਸ਼ੰਮੀ ਖਾਨ ਨੇ ਪਿੱਛੋਂ ਆਵਾਜ਼ ਮਾਰ ਕੇ ਆਖਿਆ, ਉਹ ਬੱਚਿਆ ਕਿੱਥੇ ਚੱਲਿਆ? ਉਹ ਕਹਿੰਦਾ, ਚਾਚਾ ਜੀ ਬੋਲੋ ਨਾ। ਤੇ ਚਾਚੇ ਨੇ ਆਖਿਆ, ਕਿਉਂ? ਕਹਿੰਦਾ, ਜਿੰਨੇ ਕਿਲੇ ਦੇ ਵਿੱਚ ਹੁਣ ਥੱਕੇ ਹਾਰੇ ਸੁੱਤੇ ਹੋਣਗੇ, ਮੈਂ ਜਾਵਾਂਗਾ ਤੇ ਰਗਾਂ ਤੋਂ ਨੱਪ ਕੇ ਬੰਨ ਕੇ ਲਿਆਣ ਕੇ ਤੁਹਾਡੇ ਪੈਰਾਂ 'ਚ ਸੁੱਟ ਦਿਆਂਗਾ। ਇੱਥੇ ਵੇਖਿਓ ਤੁਹਾਡੇ ਕਿਰਦਾਰ ਦੀ ਗੱਲ। ਉਹਨੇ ਪਤਾ ਕੀ ਆਖਿਆ? ਉਹ ਕਹਿੰਦਾ, ਤਿੰਨ ਚੀਜ਼ਾਂ ਬਹੁਤ ਘੱਟ ਸੌਂਦੀਆਂ। ਕਹਿੰਦਾ, ਚਾਚਾ ਕਿਹੜੀ ਕਿਹੜੀ? ਕਹਿੰਦਾ, ਇੱਕ ਬੱਬਰ ਸ਼ੇਰ, ਇੱਕ ਬਾਜ, ਇੱਕ ਗੁਰੂ ਕਲਗੀਧਰ ਮਹਾਰਾਜ ਦਾ ਸਿੱਖ। ਕਹਿੰਦਾ, ਇਹਦੇ ਧਰਮ ਤੇ ਇਹਦੇ ਦੇਸ਼ ਤੇ ਬਿਪਤਾ ਪਵੇ, ਇਹ ਖਾਣਾ ਪੀਣਾ ਤੇ ਸੌਣਾ ਭੁੱਲ ਜਾਂਦਾ। ਜਦੋਂ ਤੱਕ ਜਾਂ ਦੇਸ਼ ਦੀ ਖਾਤਰ ਮਰ ਨਾ ਜਾਵੇ ਜਾਂ ਦੇਸ਼ ਨੂੰ ਆਜ਼ਾਦ ਨਾ ਕਰਵਾ ਲਵੇ, ਉਦੋਂ ਤੱਕ ਇਹ ਚੈਨ ਨਾ ਨਹੀਂ।